Punjab police, ਇਹ ਸ਼ਬਦ ਜ਼ਿਹਨ 'ਚ ਆਉਂਦੇ ਹੀ ਤੁਹਾਡੀਆਂ ਅੱਖਾਂ ਸਾਹਮਣੇ ਮੋਟੇ ਢਿੱਡ ਵਾਲੀਆਂ ਫੋਟੋਆਂ ਅਤੇ ਲੋਕਾਂ ਦੀ ਬੇਬਸੀ ਤੇ ਖਰਾਬ ਸਿਸਟਮ ਦੇ ਕਈ ਕਾਰਨ ਘੁੰਮਣ ਲੱਗ ਜਾਂਦੇ ਨੇ। ਪਰ ਇਹ ਵੀ ਇੱਕ ਸੱਚਾਈ ਹੈ ਕਿ ਕਿਸੇ ਵੀ ਤਬਕੇ ਜਾਂ ਵਰਗ ਦੇ ਕੁਝ ਲੋਕਾਂ ਦਾ ਚਿਹਰਾ ਮੋਹਰਾ ਵੇਖ ਕੇ ਅਸੀਂ ਉਸ ਪੂਰੇ ਤਬਕੇ ਜਾਂ ਪੂਰੇ ਵਰਗ ਬਾਰੇ ਇੱਕ ਰਾਏ ਕਾਇਮ ਕਰ ਲੈਂਦੇ ਹਾਂ, ਪਰ ਇਹ ਸੱਚ ਨਹੀਂ ਹੈ। ਖੈਰ, ਅਸੀਂ ਤੁਹਾਨੂੰ ਇੱਕ ਪੁਲਿਸ ਮੁਲਾਜ਼ਮ ਦਾ Viral video ਦਿਖਾ ਰਹੇ ਹਾਂ ਤੇ ਉਹ ਕੀ ਕਹਿ ਰਿਹਾ ਹੈ, ਪਹਿਲਾਂ ਤੁਸੀਂ ਸੁਣੋ ਅਤੇ ਫਿਰ ਆਪਣੀ ਰਾਏ ਕਾਇਮ ਕਰਿਓ।
ਦੋਸਤੋ, ਮੈਂ ਰਿਸ਼ਵਤ ਕਿਉਂ ਲਵਾਂ? ਮੇਰੀ ਕਰੀਬ 28 ਸਾਲ ਨੌਕਰੀ, ਤਕਰੀਬਨ 60,000 ਤਨਖਾਹ, ਡੇਲੀ 2000 ਰੁਪਏ ਤਕਰੀਬਨ ਮੇਰੀ ਦਿਹਾੜੀ, ਡੇਲੀ 2000 ਦਿਹਾੜੀ ਗਿਣ ਲਓ, ਇੱਕ ਦਿਨ ਦੇ ਕੁਛ ਗਿਣ ਲਓ, 2000 ਰੁਪਇਆ ਇੱਕ ਦਿਨ ਦੀ ਮੇਰੀ ਜਿਹੜੀ ਹੈਗੀ ਉਹ ਇਨਕਮ ਹੈ। ਦਿਹਾੜੀ ਲੈ ਲਓ, ਕੁਛ ਲੈ ਲਓ। ਹੁਣ ਮੇਰੇ ਖਰਚੇ ਕੀ ਆ? 5000 ਦਾ ਕਰਿਆਨਾ ਮੇਰੇ ਤੋਂ ਮਹੀਨੇ ਦਾ ਮੁੱਕਦਾ ਨਹੀਂ, ਖੁੱਲਾ, ਇਹ ਖੁੱਲਾ ਗਿਣ ਰਿਹਾ ਮੈਂ, ਵੈਸੇ ਘੱਟ ਆ। 5000 ਦਾ ਦੁੱਧ ਨਹੀਂ ਮੁੱਕਦਾ ਮੇਰੇ ਕੋਲੋਂ, 5000 ਦਾ ਲੱਗਦਾ ਨਹੀਂ ਵੈਸੇ, 10,000 ਹੋ ਗਿਆ। 5000 ਮੇਰੇ ਬੱਚਿਆਂ ਦੀ ਸਕੂਲ ਫੀਸ, ਟਿਊਸ਼ਨ ਫੀਸ ਲੈ ਲਓ, 15,000 ਹੋ ਗਿਆ। 5000 ਰੁਪਈਆ ਦਵਾਈ ਦਾਰੂ ਇਹ ਉਹ ਗਿਣ ਲਓ, ਤੇਲ ਦਾ ਗਿਣ ਲਓ, 20,000 ਰੁਪਈਆ। ਅਗਰ ਰੋਜ਼ ਮੈਂ 100 ਰੁਪਇਆ ਫਰੂਟ ਖਾਵਾਂ, ਘਰੇ ਲੈ ਕੇ ਆਵਾਂ, 3000 ਰੁਪਈਆ। ਅਗਰ ਮੈਂ ਡੇਲੀ 100 ਰੁਪਏ ਦਵਾਈ ਸਬਜ਼ੀ ਲੈ ਕੇ ਆਵਾਂ ਘਰੇ, 3000 ਰੁਪਈਆ, 26, 4000, 30,000 ਲਾ ਲਓ। ਚਲੋ ਵੈਸੇ 30,000 ਖਰਚਾ ਨਹੀਂ ਹੈਗਾ, ਚਲੋ ਗਿਣ ਲਿਆ 30,000 ਰੁਪਏ ਖਰਚਾ ਮੇਰਾ ਹੋ ਗਿਆ। ਹੁਣ 60,000 ਚੋਂ 30,000 ਖਾ ਕੇ 30,000 ਮੈਨੂੰ ਬਚਦਾ। ਮੈਂ ਰਿਸ਼ਵਤ ਕਿਉਂ ਲਵਾਂ, ਕਾਹਦੇ ਵਾਸਤੇ ਲਵਾਂ? ਦੂਸਰੀ ਗੱਲ ਦੋਸਤੋ, ਕਹਿੰਦੇ ਆ ਇਨਸਾਨ ਦੀ ਜ਼ਿੰਦਗੀ ਪਾਣੀ ਦਾ ਬੁਲਬੁਲਾ, ਪਾਣੀ ਦੇ ਬੁਲਬੁਲੇ ਦੇ ਬਰਾਬਰ ਆ। ਪਰ ਪਾਣੀ ਦੇ ਬੁਲਬੁਲੇ ਦੇ ਵਿੱਚ ਇੱਕ ਖਾਸੀਅਤ ਹੁੰਦੀ ਹੈ, ਉਹ ਕੀ ਕਿ ਪਾਣੀ ਦਾ ਬੁਲਬੁਲਾ ਬੇਸ਼ੱਕ ਉਹਦੀ ਉਮਰ ਘੱਟ ਹੈ, ਪਰ ਜਦ ਤੱਕ ਰਹਿੰਦਾ ਪਾਣੀ ਦੇ ਉੱਪਰ ਰਹਿੰਦਾ। ਪਾਣੀ ਦੇ ਬੁਲਬੁਲੇ ਦੀ ਜੇਕਰ ਆਪਾਂ ਉਮਰ ਹੰਢਾਉਂਦੇ ਆ ਤਾਂ ਹੈਸੀਅਤ ਵੀ ਪਾਣੀ ਦੇ ਬੁਲਬੁਲੇ ਵਾਲੀ ਰੱਖੋ। ਠੀਕ ਆ ਦੋਸਤੋ, ਇੰਨੀ ਕੁ ਮੇਰੀ ਮੱਤ ਆ, ਇੰਨੀ ਕੁ ਮੇਰੀ ਬੁੱਧੀ ਹੈ ਜੋ ਬੋਲਿਆ ਮੈਂ। ਕੀ ਮੇਰਾ ਖਰਚਾ, ਕੀ ਮੇਰੀ ਕਮਾਈ ਹੈ। ਹੁਣ ਤੁਸੀਂ ਦੱਸੋ ਕਿ ਮੈਂ ਰਿਸ਼ਵਤ ਕਿਉਂ ਲਵਾਂ? ਧੰਨਵਾਦ ਦੋਸਤੋ।
ਇਹ ਤਾਂ ਇੱਕ ਵੀਡੀਓ ਹੈ। ਅਸਲ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਸਿਸਟਮ ਸੁਧਾਰਨ ਦੇ ਚਾਹਵਾਨ ਹੁੰਦੇ ਨੇ, ਪਰ ਕਿਸੇ ਪਾਸੇ ਵਾਹ ਨਾ ਚੱਲਦੀ ਵੇਖ ਕਈ ਵਾਰ ਸਿਸਟਮ ਦਾ ਹਿੱਸਾ ਬਣ ਜਾਂਦੇ ਨੇ ਅਤੇ ਜਿਨ੍ਹਾਂ ਨੂੰ ਮੌਕਾ ਮਿਲਦਾ ਉਹ ਕੁਝ ਕਰਕੇ ਵੀ ਵਿਖਾਉਂਦੇ ਨੇ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।